ਅਜੀਬ ਗੁੰਦਾਰੇ ਕਿ ਉਹਨੇ ਵੀ ਗਲਤ ਕਰਕੇ ਤਾਂ ਮੇਰੇ ਮੂੰਹ ਚ ਫਟਲਾ ਬੀਤ ਗਿਆ ਕ ਵੀਡੀਓ ਵੇਰ ਲਓ ਜੀ ਜੋ ਕਿ ਇੱਥੇ ਵਿੱਚ ਗਲਤ ਥੰਦਾ ਚੱਲਦਾ ਸੀ ਇਹ ਤੱਕ ਕਰਦੇ ਕਿ ਨਾ ਕਰਤ ਕੰਮ ਕਰਾਉਂਦੇ ਕਿਸੇ ਕੁੜੀ ਵੱਲੋਂ ਫੋਨ ਕੀਤਾ ਸੀ ਉਹਨੂੰ ਫੋਨ ਵਗੈਰਾ ਕੀਤਾ ਸੀ ਵੀ ਮੇਰੇ ਨਾਲ ਆ ਜਿਹੜਾ ਉਥੋਂ ਮੈਨੂੰ ਲੈ ਕੇ ਆਏ ਨੇ ਕੰਮ ਕਰਨ ਲਈ ਵੀ ਮੈਨੂੰ ਘਰ 'ਚ ਕੰਮ ਕਰਨ ਦੀ ਲੋੜ ਹੈ ਤੇ ਉੱਥੇ ਉਹਨਾਂ ਨੇ ਜਿਹੜਾ ਉਹਦੇ ਨਾਲ 2 ਨੰਬਰ ਦਾ ਥੰਦਾ ਕਰਨਾ ਜਿਹੜਾ ਕਰਵਾਉਣਾ ਸ਼ੁਰੂ ਕਰਤਾ। ਸਾਰਿਆਂ ਨੂੰ ਬੇਨਤੀ ਕਰਾਂ ਵੀ ਕਿਸੇ ਨਾਲੇ ਘਟਨਾ ਵਾਪਰੀਏ ਕਿਸੇ ਵੀ ਕੁੜੀਆਂ ਨਾਲ ਕਿਸੇ ਵੀ ਟੀਪੈਨ ਨਾਲ ਤਾਂ ਉਸ ਕੰਮ ਸੇ ਕੰਮ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਕਿ ਕਿਸੇ ਦੀ ਆਪਾਂ ਜ਼ਿੰਦਗੀ ਬਚਾ ਸਕੀਏ। ਸਰਪੰਚ ਸਾਹਿਬ ਨੇ ਕਿਹਾ ਹੈ ਵੀ ਇੱਕ ਬੜੇ ਲੰਮੇ ਟਾਈਮ ਤੋਂ ਕੰਮ ਚੱਲ ਰਿਹਾ ਹੈ। ਤੇ ਜੇ ਲੰਬੇ ਟਾਈਮ ਤੋਂ ਚੱਲ ਰਿਹਾ ਤਾਂ ਇਹਦੇ ਤੇ ਪਹਿਲਾਂ ਹੀ ਆਪਾਂ ਨੂੰ ਜਿਹੜਾ ਕੀ ਇਹਦੇ ਤੇ ਗੱਲਬਾਤ ਕਰਨੀ ਚਾਹੀਦੀ ਸੀ ਜ਼ਰੂਰੀ ਨਹੀਂ ਤੇ ਸ਼ਾਇਦ ਪਹਿਲਾਂ ਇਹਨੇ ਕਿੰਨੀਆਂ ਜ਼ਿੰਦਗੀਆਂ ਖਰਾਬ ਕਰਤੀਆਂ ਨੇ ਜਿਵੇਂ ਐਚ ਆਈ ਵੀ ਦੇ 10 ਰੇ ਨੇ ਪਤਾ ਨਹੀਂ ਕਿਤੋਂ ਕਿੰਨੇ ਪੇਸ਼ੈਂਟ ਹੈ ਜਿਹੜੇ ਹੋਰ ਪੈਦਾ ਹੋਏ ਉਹਨੇ ਨੇ। ਹਾਂ ਹਾਂ

ਉਹ ਕਿਹੜੇ ਬੰਦੇ ਨੇ ਜਿਹੜਾ ਨੇ ਸੜਕ ਤੇ ਬੰਨ੍ਹ ਕੇ ਆਇਆ ਮਾਹੀ ਜੀ ਮੈਨੂੰ ਸਭ ਕੁਝ ਬੋਲ ਮਾ ਇਹ ਦੱਸੋ ਉਹ ਕਿਹਨੇ ਮੈਨੂੰ ਇੰਨਾ ਟੱਕਰ ਆਇਆ ਮੇਰੇ ਉਹ ਜੋ ਖੱਦਿਆ ਪਰ ਕੋਈ ਨਾ ਸੁਣ ਕਿੰਨੀ ਕਰ ਦਿੱਤੀ ਕੋਈ ਤਾਂ ਨਹੀਂ ਲੁੱਟ ਰਿਹਾ ਕਿ ਸਰ ਕੋ ਪਸੀ ਹੋਈ ਇਹ ਕਿਵੇਂ ਪਹੁੰਚੇ ਸੀ ਇੱਥੇ ਕਿ ਜਦੋਂ ਮੈਂ ਕਿੰਨੇ ਕੁੜੀ ਕੁੜਾ ਚੰਬੜਾ ਹਾਂ ਠੀਕ ਹੈ ਰੋਟੇ ਤੋਂ ਮੌਜੂਦਾ ਮੈਨੂੰ ਬੇਨਤੀ ਕਰਨਾ ਤਾਂ ਅਸਰ ਕੀਤਾ ਜਮੀਨ ਚੁੱਕਾ ਹੁਣ ਖੜਿਓ ਖੜਿਓ ਆ ਜਾ ਕੀ ਮਾਮਲਾ ਸੀ ਇਹ ਪੂਰਾ ਸਰ ਐ ਦੋ ਦਿਨ ਹੋ ਗਏ ਸਾਡੇ ਕੋਲ ਇੱਕ ਵੀਡੀਓ ਵਾਇਰਲ ਹੋਈ ਸੀ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ ਸੀ ਮੈਂ ਪਿੰਡ ਟਵਾਣਾ ਵੱਡਾ ਟਵਾਣਾ ਮੇਰੇ ਪਿੰਡ ਦੇ ਡਾਕਟਰ ਸਤਨਾਮ ਸਰਪੰਚ ਜੋ ਕਿ ਇੱਥੇ ਵਿੱਚ ਗਲਤ ਥੰਦਾ ਚੱਲਦਾ ਸੀ ਆ ਡਿਸਪੋਜ਼ਲ ਦੇ ਕਿ ਡਿਸਪੋਜ਼ਲ ਦੇ ਸਾਹਮਣੇ ਤੇ ਇੱਥੇ ਗਲਤੰਦਾ ਚੱਲਦਾ ਸੀ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਤੇ ਉਦੋਂ ਬਾਅਦ ਅਸੀਂ ਇਹ ਡਿਸਪੋਜ਼ਲ ਫੈਕਟਰੀ ਹੈ ਹਾਂਜੀ ਹਾਂਜੀ ਉਦੋਂ ਬਾਅਦ ਅਸੀਂ ਡੀਐਸਪੀ ਸਰ ਨੂੰ ਟੋਚ ਕੀਤੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕੋਈ ਨਹੀਂ ਜਲਦੀ ਜਲਦੀ ਅਸੀਂ ਕਾਰਵਾਈ ਕਰਾਂਗੇ ਅੱਜ ਜੋ ਇੱਥੇ ਪ੍ਰਸ਼ਾਸਨ ਆਇਆ ਹੈ ਤੇ ਉਹਨਾਂ ਨੂੰ ਕੁੜੀ ਨੂੰ ਵੀ ਲੈ ਕੇ ਗਿਆ ਤੇ ਜਿਹੜੇ ਹੋਰ ਵੀ 4-5 ਲੜੀ ਸੀ ਉਹਨਾਂ ਨੂੰ ਲੈ ਕੇ ਗਏ ਨੇ ਰਾਜ ਰਾਜ ਹੈਗੀ ਜੀ ਅੱਜ ਤੋਂ ਦੋ ਦਿਨ ਪਹਿਲਾਂ ਇੱਕ ਪੇਸ਼ੈਂਟ ਆ ਮੇਰੇ ਕੋ ਆਇਆ ਸੀ ਮੈਂ ਵੀ ਡਾਕਟਰ ਆ ਉਹਦਾ ਐਚਆਈਵੀ ਪੋਜ਼ਿਟਿਵ ਆ ਜਿੱਥੋਂ ਜਾਦੇ ਮੈਨੂੰ ਦੁੱਖ ਹੈ ਇੱਥੇ ਇਹ ਕੰਮ ਹੁੰਦਾ ਹੈ ਤਾਂ ਜੋ ਲੋਕ ਇੱਥੇ ਆਂਦੇ ਆ ਐਚਆਈਵੀ ਪੋਜ਼ਿਟਿਵ ਹੋ ਜਾਂਦੇ ਆ ਉਦੋਂ ਬਾਅਦ ਹੋਰ ਵੀ ਬੜਿਆਂ ਨੂੰ ਦਿੱਕਤ ਆਂਦੀ ਹੈ ਅੱਜ ਉਹ ਪੇਸ਼ੈਂਟ ਮੈਂ ਦਾਖਲ ਕਰਵਾਇਆ ਸੀ ਅੱਜ ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੰਤੁਸ਼ਟ ਹਾਂਜੀ ਹਾਂਜੀ ਅਸੀਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਅਸੀਂ ਬਹੁਤ ਸਰਕਾਰ ਅਗੇ ਵੀ ਕਰਦੇ ਆ ਵੀ ਜੋ ਅੰਗਰੇਜ਼ ਕੁਮਾਰ ਸਾਡਾ ਇੱਥੇ ਜਲਾਲਪੁਰ ਸਿੱਧੀ ਚਲਾਇਆ ਜਾਂਦਾ। ਮਸਲਾ ਬਈ ਪਹਿਲਾਂ ਤੁਹਾਡਾ ਪੱਤਰਕਾਰ ਪਾਈਚਾਰ ਦਾ ਖਾਸ ਕਰਕੇ ਧੰਨਵਾਦ ਵੀ ਜਿਨ੍ਹਾਂ ਨੇ ਪੁਲਿਸ ਦਾ ਸਹਿਯੋਗ ਕੀਤਾ ਸਾਡਾ ਸਹਿਯੋਗ ਕੀਤਾ। ਇਹ ਬਈ ਜੀ ਸਾਡਾ ਭਰਾ ਇੱਕ ਸਰਪੰਚ ਸਤਨਾਮ ਟਵਾਣਿਆ। ਉਹਨੂੰ ਇਨਫੋਰਮੇਸ਼ਨ ਆਈ ਸੀ ਕਿਸੇ ਕੁੜੀ ਵੱਲੋਂ ਫੋਨ ਕੀਤਾ ਸੀ ਉਹਨੂੰ ਫੋਨ ਵਗੈਰਾ ਕੀਤਾ ਸੀ ਵੀ ਮੇਰੇ ਨਾਲ ਆ ਜਿਹੜਾ ਉੱਥੋਂ ਮੈਨੂੰ ਲੈ ਕੇ ਆਏ ਨੇ ਕੰਮ ਕਰਨ ਲਈ। ਵੀ ਮੈਨੂੰ ਘਰ 'ਚ ਕੰਮ ਕਰਨ ਦੀ ਲੋੜ ਹੈ ਤੇ ਉੱਥੇ ਉਹਨਾਂ ਨੇ ਜਿਹੜਾ ਉਹਦੇ ਨਾਲ 2 ਨੰਬਰ ਦਾ ਥੰਦਾ ਕਰਨਾ ਜਿਹੜਾ ਕਰਵਾਉਣਾ ਸ਼ੁਰੂ ਕਰਤਾ ਜਦੋਂ ਇਹਨਾਂ ਨੇ ਇਨਫਾਰਮੇਸ਼ਨ ਦਿੱਤੀ ਫਿਰ ਮੀਡੀਆ ਪੱਤਰਕਾਰ ਭਾਈ ਨਾਲ ਇਹਨਾਂ ਨੇ ਗੱਲਬਾਤ ਕੀਤੀ ਫਿਰ ਪੁਲਿਸ ਨੂੰ ਪ੍ਰਸ਼ਾਸਨ ਨਾਲ ਅੱਜ ਡੀਐਸਪੀ ਸਾਹਿਬ ਨੂੰ ਅਸੀਂ ਜਾ ਕੇ ਮਿਲੇ ਉਹਨਾਂ ਨੇ ਇੰਸਪੈਕਟਰ ਅੰਗਰੇਜ਼ ਕੁਮਾਰ ਦੀ ਡਿਊਟੀ ਲਾਈ ਤਾਂ ਇੱਥੇ ਅਸੀਂ ਪਹੁੰਚੇ ਤਾਂ ਬੜੀ ਰਾਨੀ ਵਾਲੀ ਗੱਲ ਸਾਹਮਣੇ ਆਈ ਵੀ ਉਹ ਕੁੜੀ ਵਿਚਾਰੀ ਰੋ ਰਹੀ ਸੀ ਸਾਨੂੰ ਦੱਸਦੀ ਉਹਨੇ ਸਾਰੀ ਘਟਨਾ ਦੱਸੀ ਬਾਈ ਅੱਗੇ ਤੋਂ ਵੀ ਇਹ ਅਸੀਂ ਕਹਾਂਗੇ ਵੀ ਕਾਰਵਾਈ ਪੁਲਿਸ ਨੂੰ ਦਾ 100% ਪਹਿਲਾਂ ਦਾ ਪਰਚਾ ਦੇਣਾ ਚਾ ਅਗਾਂਵੇ ਅਸੀਂ ਸਾਰਿਆਂ ਨੂੰ ਬੇਨਤੀ ਕਰਾਂ ਵੀ ਕਿਸੇ ਨਾਲੇ ਘਟਨਾ ਵਾਪਰੀਏ ਕਿਸੇ ਵੀ ਕੁੜੀਆਂ ਨਾਲ ਕਿਸੇ ਵੀ ਟੀਪੈਨ ਨਾਲ ਤਾਂ ਉਸ ਕੰਮ ਸੇ ਕਮ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਕਿ ਕਿਸੇ ਦੀ ਆਪਾਂ ਜ਼ਿੰਦਗੀ ਬਚਾ ਸਕੀਏ ਪਰ ਬੜੀ ਰਾਨੀ ਗੱਲ ਹੈ ਗੱਲ ਹੈ ਵੀ ਇੱਥੇ ਆਮ ਲੋਕ ਗਰੀਬ ਲੋਕ ਪਬਲਿਕ ਜੀ ਜਲਾਲਾਬਾਦ ਚ ਇਹੋ ਜੇ ਸ਼ਹਿਰ ਚ ਇਹੋ ਜੇ ਕੰਮ ਚੱਲ ਰਹੇ ਨੇ ਤਾਂ ਇਹ ਨਿੰਦਣਯੋਗ ਹੈ ਇੰਦੇ ਤੋਂ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਹੈ ਵੀ ਇੱਕ ਬੜੇ ਲੰਮੇ ਟਾਈਮ ਤੋਂ ਕੰਮ ਚੱਲ ਰਿਹਾ ਹੈ ਤਾਂ ਜੇ ਲੰਬੇ ਟਾਈਮ ਤੋਂ ਚੱਲ ਰਿਹਾ ਤਾਂ ਇਹਦੇ ਤੇ ਪਹਿਲਾਂ ਹੀ ਆਪਾਂ ਨੂੰ ਜਿਹੜਾ ਕੀ ਇਹਦੇ ਤੇ ਗੱਲਬਾਤ ਕਰਨੀ ਚਾਹੀਦੀ ਸੀ ਜ਼ਰੂਰੀ ਨਹੀਂ ਤੇ ਸ਼ਾਇਦ ਪਹਿਲਾਂ ਇਹਨੇ ਕਿੰਨੀਆਂ ਜ਼ਿੰਦਗੀਆਂ ਖਰਾਬ ਕਰਦੀਆਂ ਨੇ ਜਿਵੇਂ ਐਚ ਆਈ ਵੀ ਦੇ 10 ਰੇ ਨੇ ਪਤਾ ਨਹੀਂ ਸੋ ਕਿੰਨੇ ਪੇਸ਼ੈਂਟ ਹੈ ਜਿਹੜੇ ਹੋਰ ਪੈਦਾ ਹੋਏ ਉਹਨੇ ਨੇ ਤਾਂ ਉਹਨਾਂ ਨੇ ਕਿੰਨੇ ਧੀਆਂ ਪਣਾ ਦੀ ਜਿਹੜੇ ਵਿਚਾਰੇ ਕਿਸੇ ਨਾਲ ਵਿਆਹ ਕਰਾਉਣਗੇ ਜਾਂ ਸਬੰਧ ਬਣਾਉਣਗੇ ਉਹਨਾਂ ਦੀ ਕਿੰਨੀਆਂ ਦੀ ਹੋਰ ਜ਼ਿੰਦਗੀਆਂ ਖਰਾਬ ਹੋਣਗੀਆਂ ਇਸ ਲਈ ਇਹਨਾਂ ਤੇ ਬਣਦੀ ਸਖਤ ਸਖਤ ਕਾਰਵਾਈ ਕਰੀ ਜਾਵੇ ਤਾਂ ਕਿ ਇਹ ਜੇ ਅਗਲਾ ਅਗਲੇ ਦੇ ਸੱਤ ਪੁਸਟਾਂ ਵੀ ਯਾਦ ਰੱਖਣ ਬਿਓ ਜੇ ਕਮਤੋਂ ਸਾਨੂੰ ਬਾਜਣਾ ਚਾਹੀਦਾ ਫਿਰ ਤੋਂ ਕੀ ਮਾਮਲਾ ਸੀ ਇੱਥੇ ਪਹੁੰਚੇ ਹੋ ਇੱਕ ਸਾਨੂੰ ਪੁਲਿਸ ਨੇ ਸੁਨੇਹਾ ਦਿੱਤਾ ਕਿ ਲੜਕੀ ਬਣਾ ਕੇ ਰੱਖਿਆ ਰੱਖਿਆ ਕਾਂਨ ਰਜਿਸਟਰਾਇਲਡ ਲੜਕੀ ਨੂੰ ਘਰ ਦੇ ਬਾਹਰ ਲੈ ਆ ਆਹਾਂ ਜਿਹੜੀ ਥਾਰੇ ਜੋ ਵੀ ਇਹਨਾਂ ਮੁਤਾਬਕ ਲੋਕੀ ਨੂੰ ਦਾਅ ਮਟਾਇਆ ਗੋਦ ਤਾਲਕਾਰ ਹੋਰ ਵੀ ਕੋਈ ਲੜਕੀ ਕਿੰਨੀਆਂ ਮਿਲੀਆਂ ਚਾਰ ਕੁੜੀਆਂ ਹੋਰ ਮਿਲੀਆਂ ਉਹਨਾਂ ਦੇ ਵੀ ਅਸੀਂ ਪੁੱਛ ਕੇ ਕਰਾਂਗੇ ਕਿ ਜੋ ਵੀ ਨਾਮ ਹੋ ਉਸ ਦਾਅ ਤਾਲਕਾਰ ਠੀਕ ਹੈ ਠੀਕ